ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗਿੱਲ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਭੁੱਚੋ ਮੰਡੀ ਇਹਦੇ ਨੇੜੇ ਹੈ, ਚੱਕ ਬਖਤੂ ਇਹਦੇ ਬਿਲਕੁਲ ਨਾਲ ਦਾ ਪਿੰਡ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ ਬਾਈ ਕੋਲੋਂ ਮੈਂ ਦੂਜੀ ਵੀਡੀਓ ਬਣਾਉਣ ਲੱਗਾ। ਵੈਸੇ ਇਹਨਾਂ ਦਾ ਪਸ਼ੂ ਪਾਲਣ ਦਾ ਕੰਮ, ਘਰੇ ਬਹੁਤ ਸੋਹਣੀਆਂ ਝੋਟੀਆਂ ਅੱਗੇ ਬਾਈ ਜੀ ਹੋਰੀ ਤਿਆਰ ਕਰ ਰਹੇ ਆ। ਕੁਛ ਨਾਗ ਇਸ ਸਾਈਡ ਤੇ ਤੁਸੀਂ ਦੇਖੋਗੇ, ਕਾਫੀ ਮਿਹਨਤ ਕਰਦੇ ਆ ਪਸ਼ੂਆਂ ਵਾਲੇ ਪਾਸੇ। ਖੇਤੀਬਾੜੀ ਦੇ ਨਾਲ ਨਾਲ ਮੇਨ ਇਸ ਟਾਈਮ ਜੇ ਗੱਲ ਕਰੀਏ ਤਾਂ ਇਹਨਾਂ ਦਾ ਕਿੱਤਾ ਜਿਹੜਾ ਉਹ ਬਿਜ਼ਨਸ ਹੈ ਉਹ ਪਸ਼ੂ ਪਾਲਣ ਹੀ ਹੈ। ਅੱਜ ਬਾਈ ਹੋਰਾਂ ਨੇ 3 ਮੱਝਾਂ ਵਿਕਾਊ ਕੀਤੀਆਂ, ਦੋ ਸੂਈਆਂ ਸਵਾਈਆਂ। ਜਿਵੇਂ ਸਾਹਮਣੇ ਤੁਸੀਂ ਮੱਝ ਦੇਖ ਰਹੇ ਹੋ, ਚੰਗੇ ਦੁੱਧ ਤੇ ਚੱਲਦੀ ਹੈ, ਤਾਜ਼ੀ ਸੂਈ ਵੀ ਹੈ। ਇੱਕ ਝੋਟੀ ਬੜੀ ਸੋਹਣੀ, ਇਹ ਵੀ ਤਾਜ਼ੀ ਸੂਈ, ਇੱਕ ਮੱਝ ਗੱਭਣ ਹੈ। ਬੇਨਤੀ ਹਰੇਕ ਵੀਡੀਓ 'ਚ ਹੀ ਕਰੀਦੀ ਆ ਵੀ ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਖਰੀਦਦੇ ਹੋ, ਉਹਦੀ ਤਸੱਲੀ ਕਰਨ ਦਾ ਹੱਕ ਹੁੰਦਾ। ਜਿੰਨਾ ਦੁੱਧ ਤੁਹਾਨੂੰ ਦੱਸਾਂਗੇ, 2 ਟਾਈਮ 3 ਟਾਈਮ ਚੋ ਸਕਦੇ ਹੋ, ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਬਾਈ ਨਾਲ ਗੱਲਬਾਤ ਕਰੀਏ। ਪਹਿਲੇ ਨੰਬਰ ਵਾਲੀ ਮੱਝ ਪਹਿਲਾਂ ਦਿਖਾਵਾਂਗੇ, ਫਿਰ ਦੂਜੀਆਂ ਮੱਝਾਂ ਦਿਖਾਉਣੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਿਓ ਜੀ ਆਪਣਾ।
ਨਾਮ ਮੇਰਾ ਭੁਪਿੰਦਰ ਸਿੰਘ ਆ ਜੀ।
ਠੀਕ ਹੈ ਭੁਪਿੰਦਰ ਬਾਈ, ਦੁੱਧ ਤੇ ਲਾਏ ਹੋਏ ਪਸ਼ੂ ਆ ਸਾਰੇ ਹਨਾ?
ਹਾਂਜੀ ਹਾਂਜੀ।
ਵਪਾਰ ਵੀ ਕਰ ਲੈਂਦੇ ਹੋ ਕਿ ਨਹੀਂ ਲਿਆਉਂਦੇ?
ਨਹੀਂ, ਕਰ ਲਈਦਾ ਮਾੜਾ ਮੋਟਾ, ਜਿਹੜਾ ਬਈ ਚੰਗਾ ਲੱਗੇ ਪਸ਼ੂ ਖਰੀਦ ਲਈਦਾ।
ਮੱਝ ਲੈ ਆਉਣੇ ਹੋ ਫਿਰ?
ਹਾਂਜੀ।
ਗਾਂ ਵੀ ਆ ਜਾਂਦੀ ਕਿ ਮੱਝ?
ਨਹੀਂ, ਗਾਂ ਨਹੀਂ ਬਾਈ, ਮੱਝ ਹੀ ਆ।
ਮੱਝ ਹੀ ਲਿਆਉਣੀ।
ਹਾਂਜੀ ਹਾਂਜੀ।
ਠੀਕ ਹੈ। ਪਹਿਲੇ ਨੰਬਰ ਵਾਲੀ ਮੱਝ, ਕੋਈ ਗੱਲ ਨਹੀਂ ਬਾਈ, ਬੱਚਾ ਮੂੰਹ ਲਾ ਲੂ, ਹੁਣ ਪਸਮ ਵੀ ਆਊ ਤਾਂ ਵੀ ਕੋਈ ਡਰ ਨਹੀਂ। ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਬਾਈ 8-9 ਦਿਨ ਹੋ ਗਏ।
ਹੁਣ ਦੁੱਧ ਕਿੰਨਾ ਹੋਊਗਾ?
ਇਸ ਟਾਈਮ 15 ਤੋਂ ਬਾਹਰ ਬਾਹਰ ਆ ਬਈ ਕੰਡੇ ਵਾਲਾ।
15 ਕਿਲੋ ਤੋਲ ਸਕਦਾ ਕੋਈ?
ਹਾਂਜੀ ਹਾਂਜੀ ਹਾਂਜੀ, 15 ਕਿਲੋ ਤੋਲ ਸਕਦਾ ਜਦੋਂ ਮਰਜੀ।
ਕੀ ਡਿਮਾਂਡ ਰੱਖਦੇ ਹੋ ਬਾਈ ਇਹਦੀ?
ਇਹਦੀ 1,65,000 ਆ ਬਈ।
1,65,000। ਤੋਰ ਕੇ ਬਾਈ ਇਹਨੂੰ।
ਹਾਂਜੀ।
ਦੋਸਤੋ 1,65,000 ਡਿਮਾਂਡ ਹੈ। 15 ਕਿਲੋ ਕੋਈ ਵੀ ਭਰਾ 2 ਟਾਈਮ 3 ਟਾਈਮ ਫੁੱਲ ਤਸੱਲੀ ਕਰ ਲਿਓ, ਤੋਲ ਕੇ ਲੈ ਜਾਓ ਦੁੱਧ। ਬੱਚਾ ਕੱਟਾ ਹੈ, ਹਫਤੇ ਦੀ ਸੂਈ ਹੈ, ਨਾੜੂਆ ਹਜੇ ਨਾਲ ਹੈ। ਬਾਕੀ ਆਪਾਂ ਨੂੰ ਪਤਾ ਗਰਮੀ ਦੀ ਰੁੱਤ 'ਚ ਬਹੁਤਾ ਚਿਰ ਨਾੜੂਆ ਨਾਲ ਨਹੀਂ ਰਹਿੰਦਾ ਹੁੰਦਾ, ਛੇਤੀ ਸੁੱਕ ਜਾਂਦਾ, ਪਰ ਹਜੇ ਨਾੜੂਆ ਕੱਟੇ ਦਾ ਤੁਹਾਨੂੰ ਦਿਖਾ ਦੂੰਗਾ। ਹਵਾਨਾ ਤੁਸੀਂ ਦੇਖੋ, ਮੈਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ। ਦੁੱਧ ਵਾਲੀ ਮੱਝ, ਤਿਆਰ ਦੁੱਧ ਤੁਹਾਨੂੰ ਦੱਸਿਆ, ਨਾਲ ਇਹ ਵੀ ਗੱਲ ਐਡ ਕਰਤੀ ਵੀ ਚੋ ਲਿਓ ਜਦੋਂ ਮਰਜ਼ੀ ਆ ਕੇ, ਕਿਉਂਕਿ ਇਹ ਹਾਜ਼ਰ ਦੁੱਧ ਹੈ, ਤੁਸੀਂ ਚੋ ਕੇ ਲਿਜਾਣ ਦਾ ਹੱਕ ਰੱਖਦੇ ਹੋ। 1,65,000 ਡਿਮਾਂਡ ਹੈ। ਭੁਪਿੰਦਰ ਭਾਈ ਆਏ ਨੂੰ ਥੋੜਾ ਲੰਬਾ ਤੋਰ ਦਈਏ।
ਹਾਂਜੀ ਹਾਂਜੀ ਬਾਈ।
ਜਾਣ ਦਿਓ ਇੱਧਰ ਨੂੰ। ਸੋ ਦੋਸਤੋ ਥੋੜੀ ਲੰਬੀ ਤੋਰਦੇ ਆ ਮੱਝ ਤਾਂ ਕਿ ਤੁਹਾਨੂੰ ਆਰਡਰ ਇਹਦਾ ਕਲੀਅਰ ਹੋ ਜੇ। ਪਤਲੀ ਇਹਦੀ ਪੂਛ ਹੈ, ਸਾਹਮਣੇ ਸੂਰਜ ਵੀ ਪਊਗਾ, ਵੈਸੇ ਜਦੋਂ ਵਾਪਸ ਮੁੜੂਗੀ ਮੱਝ ਫੇਰ ਤੁਹਾਨੂੰ ਹਵਾਨਾ ਦਿਸੂ। ਸੋਹਣਾ ਹਵਾਨਾ ਦੋਸਤੋ, ਕਾਫੀ ਚੰਗਾ ਭਰਿਆ ਹੋਇਆ, ਚੰਗੇ ਦੁੱਧ ਵਾਲੀ ਹੈ। ਸੋ ਜਿਹਨੂੰ ਪਸੰਦ ਆਵੇ ਤਾਂ ਸੰਪਰਕ ਬਾਈ ਨਾਲ ਤੁਸੀਂ ਬਣਾ ਸਕਦੇ ਹੋ। ਨੰਬਰ ਇਹਨਾਂ ਦਾ ਟਾਈਟਲ ਤੇ ਸਕਰੀਨ ਉੱਤੇ ਚੱਲੂਗਾ, ਖੈਰ ਉਹਦੇ ਤੇ ਤੁਸੀਂ ਕਾਲ ਕਰ ਲਓਗੇ। ਪਹਿਲੇ ਨੰਬਰ ਤੇ ਮੱਝ ਦੇਖੋ ਤੁਸੀਂ ਇਹ।
ਇਹਦੇ ਨਾਲ ਬੱਚਾ ਕੱਟਾ ਦੱਸੋ, ਤੇ ਕੱਟੇ ਦੇ ਨਾੜੂਏ ਦੀ ਮੈਂ ਗੱਲ ਕੀਤੀ ਸੀ, ਤੁਸੀਂ ਦੇਖੋਗੇ ਨਾਲ ਤੁਹਾਨੂੰ ਦਿਸ ਰਿਹਾ ਹੋਊਗਾ। ਥਣ ਸੋਹਣੇ ਹੈ, ਮੈਨੂੰ ਲੱਗਦਾ ਵੀ ਇਹਦੀ ਅਗਾੜੀ ਵੀ ਚੰਗੀ ਹੋਊ, ਕਿਉਂਕਿ ਅਗਲਾ ਥਣ ਦਾ ਸਾਈਜ਼ ਸੋਹਣਾ ਹੈ, ਅਗਲੇ ਥਣ ਦੇ ਅੱਗੇ ਹਵਾਨਾ ਵੀ ਚੰਗਾ ਦਿਸਦਾ। ਤੋ ਫੇਰ ਦੇਖਿਓ ਤੁਸੀਂ ਇਹਦਾ ਹਵਾਨਾ ਜਦੋਂ ਸਾਈਡ ਨੂੰ ਜਾਂਦੀ। ਬਈ ਪੂਛ ਫੜ ਕੇ ਕਰਿਓ ਮਾੜਾ ਪਾਸੇ ਨੂੰ। ਸੋ ਇਦਾਂ ਦਾ ਰੋਕਾ ਦੋਸਤੋ ਇਸ ਮੱਝ ਦੇ ਹਵਾਨੇ ਦਾ। ਠੀਕ ਹੈ ਬਈ, ਓਕੇ ਹੋ ਗਿਆ। ਜਿਹੜੀ ਇਹ ਝੋਟੀ ਹੈ ਬਈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ, ਚਾਰ ਦੰਦ ਆ ਬਾਈ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ?
ਇਹ ਤਾਂ ਪਰਸੋਂ ਹੀ ਸੂਈ ਆ ਵੀਰੇ।
ਇਹ ਤਾਂ ਬਿਲਕੁਲ ਤਾਜ਼ੀ ਹੈ ਨਾ।
ਹਾਂਜੀ।
ਬੌਲਾ ਅੰਦਾਜ਼ਾ ਜਾਂ ਕੋਈ?
ਬੋਲਾ ਬਾਈ 8 ਕਿਲੋ ਦੇ ਕਰੀਬ ਹੈਗਾ, 7.5 ਤੋਂ 8।
ਬੱਚਾ ਕੱਟਾ ਇਹਦੇ ਨਾਲ?
ਹਾਂਜੀ, ਬੱਚਾ ਕੱਟਾ।
ਇਹਦਾ ਰੇਟ ਕੀ ਕਰਦੇ ਹੋ ਬਈ?
ਇਹਦਾ 1,55,000 ਹੈ ਜੀ।
ਤੋਰੀ ਬਈ। ਦੋਸਤੋ ਚਾਰ ਦੰਦ ਹੈ, ਸੋਹਣੇ ਢਾਂਚੇ ਦੀ ਹੈ, ਇਹ ਬਿਲਕੁਲ ਹੀ ਤਾਜ਼ੀ ਸੂਈ ਹੈ, ਜੇ ਪਰਸੋਂ ਹੀ ਸੂਈ ਹੈ। ਬੌਲਾ ਮੈਂ ਪੁੱਛ ਜ਼ਰੂਰ ਲਿਆ, ਵੈਸੇ ਆਪਾਂ ਨੂੰ ਪਤਾ ਵੀ ਪਹਿਲਣ ਪਸ਼ੂ 15-20 ਦਿਨ ਲੈਂਦਾ ਹੈ ਦੁੱਧ ਤੇ ਆਉਂਦਿਆਂ ਆਉਂਦਿਆਂ। ਹਵਾਨਾ ਜਿਹੜਾ ਉਹ ਸ਼ਾਮ ਦੇ ਟਾਈਮ ਤੇ ਠੀਕ ਦਿਖਾਉਂਦੀ ਹੈ। 1.55 ਇਹਦਾ ਰੇਟ ਹੈ। ਰੇਟ ਫਿਕਸ ਨਹੀਂ ਹੁੰਦੇ ਕਿਉਂਕਿ ਮਾਨਤਾਨ ਵਿੱਚੋਂ ਕਰਨਾ ਹੀ ਪੈਂਦਾ ਜਦੋਂ ਕੋਈ ਭਰਾ ਆ ਕੇ ਕੋਲ ਖੜ ਜਾਂਦਾ। ਸੋ ਤੁਸੀਂ ਦੇਖ ਲਿਓ ਵੀ ਤੁਹਾਨੂੰ ਕਿਸ ਰੇਟ ਤੇ ਪੁੱਗਦੀਆਂ। ਸੌਦਾ ਜਚੇ ਦਾ ਹੁੰਦਾ ਹਮੇਸ਼ਾ ਹੀ।
ਬਸ
ਸਿੰਗ ਸੋਹਣਾ ਝੋਟੀ ਦਾ ਦੱਸੋ।
ਬਸ ਬਸ।
ਉਹ ਬੱਚਾ ਇਹਦੇ ਨਾਲ ਵੀ ਕੱਟਾ ਹੀ ਹੈ, ਮੇਲ ਕਾਫੀ ਇਹਨੇ ਦਿੱਤਾ। ਬੱਚੇ ਦਾ ਤੇ ਉਹ ਵੀ ਕਾਫੀ ਕਰਦੀ ਹੈ ਝੋਟੀ, ਬਾਕੀ ਪਹਿਲਣ ਪਸ਼ੂ ਹੈ। ਇਹਦੇ ਵੈਸੇ ਵੀ ਗਲ 'ਚ ਰੱਸਾ ਵੈਸੇ ਪਾਇਆ ਸੀ, ਧਲਿਆਰਾ ਹੋਣੀ ਪਾਇਆ ਵੀਡੀਓ ਬਣਾਉਣੀ ਕਰਕੇ। ਕੱਟੇ ਦਾ ਨਾੜੂ ਇਹਦਾ ਵੀ ਨਾਲ ਹੈ, ਬਾਕੀ ਛੋਟਾ ਬੱਚਾ। ਤੁਸੀਂ ਇੱਥੋਂ ਇਹਦਾ ਹਵਾਨਾ ਫੇਰ ਦੇਖੋ ਝੋਟੀ ਦਾ। ਇਹ ਪਹਿਲਣ ਝੋਟੀ ਹੈ, ਤਾਜ਼ੀ ਸੂਈ ਵੀ ਹੈ ਬਿਲਕੁਲ। ਚਵਾਈ 'ਚ ਠੀਕ ਹੈ ਬਾਈ, ਠੰਡੀ ਸੀਲ ਹੈ?
ਹਾਂ ਬਾਈ, ਚਵਾਈ ਇੱਕ ਨੰਬਰ।
ਠੀਕ ਹੈ, ਓਕੇ, ਛੱਡ ਦਿਓ ਬਾਈ। ਸੋ ਇਹ ਪਹਿਲੇ 2 ਨੰਬਰ ਤੇ ਸੀ, ਇੱਕ ਮੱਝ ਗੱਭਣ ਹੈ ਬਾਈ ਕੋਲ। ਬਾਈ ਕਿੰਨੇ ਦਿਨ ਲੈ ਜੂ ਸੂਣ 'ਚ?
ਇਹਦਾ ਬਾਈ ਹਫਤਾ ਬਾਕੀ ਆ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਇਹਦਾ 1,32,000 ਆ ਬਾਈ।
1.32 ਦੋਸਤੋ ਇਹਦਾ ਰੇਟ, ਇੱਕ ਹਫਤਾ ਹਜੇ ਲੈਂਦੀ ਹੈ। ਮੀਡੀਅਮ ਹਾਈਟ 'ਚ ਫੁੱਲ ਵਜਨ ਆ ਮੱਝ ਦਾ, ਹਜੇ ਹਫਤਾ ਪਿਆ, ਹਵਾਨਾ ਹਫਤੇ ਦੇ ਹਿਸਾਬ ਤੇ ਅੱਜ ਵੀ ਠੀਕ ਹੈ, ਸੋਹਣਾ ਦਿਸਦਾ। ਬਾਕੀ ਆ ਕੇ ਤੁਸੀਂ ਪਾਸ ਕਰ ਲਿਓ। 1,32,000 ਰੇਟ। ਮੱਝ ਖਰੀਦਣੀ ਹੈ ਤਾਂ ਹੁਣ ਮੌਕੇ ਹੈ, ਕਿਉਂਕਿ ਵੈਸੇ ਵੀ ਮੱਝ ਦੀ ਗਿਣਤੀ ਘੱਟ ਆ ਪੰਜਾਬ ਦੇ ਵਿੱਚ। ਜਿਹਨੇ ਮੱਝ ਦਾ ਦੁੱਧ ਪੀਣਾ ਹੈ ਤਾਂ ਰੁੱਤ ਵੀ ਠੀਕ ਹੈ, ਹੁਣ ਦੀ ਸੂਈ ਦੁੱਧ ਸੋਹਣੇ ਤੇ ਆ ਜੂਗੀ। ਸੋ 1,32,000 ਰੇਟ। ਦੂਜੀਆਂ ਮੱਝਾਂ ਤੁਹਾਨੂੰ ਦੋ ਦਿਖਾਤੀਆਂ। ਪਹਿਲਣ ਝੋਟੀ ਜਿਹੜੀ ਉਹ ਆਪਾਂ ਨੂੰ ਪਤਾ ਵੀ ਤੀਜੇ ਸੂਏ ਤੱਕ ਉਹਦਾ ਰੇਟ ਵੱਧਦਾ ਹੀ ਜਾਣਾ। ਸੋ 1.55 ਰੇਟ ਹੈ। ਇਹ ਮੱਝ ਥੱਲੇ ਦੁੱਧ ਕਾਫੀ ਚੰਗਾ ਅੱਜ ਹਾਜ਼ਰ ਹੈ, ਚੰਗਾ ਦੁੱਧ ਹਜੇ ਦੇਣਾ ਇਹਨੇ, ਵਧਣਾ, ਤਾਜ਼ੀ ਸੂਈ ਹੈ। ਸੋ ਬਾਕੀ ਤੁਸੀਂ ਪਸ਼ੂ ਆਪਦੀ ਸਮਝ ਨਾਲ ਖਰੀਦ ਲਿਓ। ਧੰਨਵਾਦ।